ਬਾਲੀਵੁੱਡ ਐਕਟਰ ਸੋਨੂ ਸੂਦ ਸੱਚਕੰਨ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਹੋਏ ਨਤਮਸਤਕ ਤੋਂ ਦੱਸਿਆ ਕਿ ਸੋਨੂ ਸੂਦ ਵੱਲੋਂ ਨਵੀਂ ਫਿਲਮ ਜਿਹੜੀ ਉਹਨਾਂ ਦੀ ਆ ਰਹੀ ਹੈ ਫਤਿਹ ਉਸ ਦੀ ਅਰਦਾਸ ਬੇਨਤੀ ਵਾਸਤੇ ਅੱਜ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਉੱਚੇਚੇ ਤੌਰ ਤੇ ਪਹੁੰਚੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਸੋਨੂ ਸੂਦ ਨੇ ਕਿਹਾ ਕਿ ਜਦੋਂ ਇਸ ਫਿਲਮ ਦਾ ਨਾਮ ਰੱਖਿਆ ਗਿਆ ਫਤਿਹ ਤਾਂ ਜਦੋਂ ਫਤਿਹ ਹੈ ਤਾਂ ਗੁਰੂ ਮਹਾਰਾਜ ਨੇ ਹਰ ਥਾਂ ਦੇ ਉੱਤੇ ਫਤਿਹ ਹੀ ਫਤਿਹ ਕਰਨੀ ਹੈ ਤਾਂ ਇਸ ਵਾਸਤੇ ਅਸੀਂ ਜੜਾਇਆ ਉਹ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਹਾਂ ਜਦੋਂ ਫਤੇ ਫਿਲਮ ਦੀ ਅਸੀਂ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਜੀ ਜੀ ਔਰ ਥੱਲੇ ਕਰ ਲੋ ਆਈਡੀਆ ਯਾਰ ਥੋੜੀ ਥੱਲੇ ਕਰ ਬੀ ਥੈਂਕ ਯੂ ਜਦੋਂ ਫਤੇ ਫਿਲਮ ਦੀ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਉਦੋਂ ਗੁਰਬਾਰ ਸਾਹਿਬ ਤੋਂ ਕੀਤੀ ਸੀ ਔਰ ਕਹਿੰਦੇ ਕਿ ਜਦੋਂ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਹੋਏ ਤੇ ਫਤਿਹ ਦੀ ਫਤਿਹ ਜ਼ਰੂਰ ਹੁੰਦੀ ਹੈ ਔਰ ਅੱਜ ਜਦੋਂ ਫਿਲਮ ਦੀ ਸ਼ੂਟਿੰਗ ਖਤਮ ਹੋ ਗਈ ਹੈ ਰਿਲੀਜ਼ ਤੇ 10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਤੇ ਵਾਪਸ ਮੈਥੋਡਿਕ ਨੇ ਆਏ ਆ ਆਸ਼ੀਰਵਾਦ ਲੈਣ ਆਏ ਆ ਕਿ ਮਿਹਰ ਬਖਸ਼ੇ ਔਰ ਜਿਹੜੀ ਸ਼ੁਰੂਆਤ ਇਤੋਂ ਕੀਤੀ ਸੀ ਵਾਪਸ ਯੂ نو ਰਗੂ ਸੱਚੇ ਪਾਤਸ਼ਾਹ ਯੂ نو ਫਤਿਹ ਦਿਲਾਏ ਸਾਰੇ ਕਿਸਾਨਾਂ ਦੇ ਧਰਮ ਨੂੰ ਦੇਖ ਰਿਹਾ ਕਿਸਾਨਾਂ ਦਾ ਜੀ ਕਿਸਾਨ ਜਨਵੇ ਪੇ ਬੈਠੇ ਹੋਏ ਉਹਨੂੰ ਕੈਸੇ ਦੇਦੇ ਆ ਸਾਡਾ ਸੁਕਰ ਮੈਂ ਭਾਈ ਨੂੰ ਪਹਿਲਾਂ ਫਿਲਮ ਦੇ ਬਾਰੇ ਗੱਲ ਕਰਨਾ ਥੋੜਾ ਚਾਹਾਂਗਾ ਕਿ ਜਦੋਂ ਫਿਲਮ ਦੀ ਲਿਖਾਵਟ ਵੀ ਸ਼ੁਰੂ ਹੋਈ ਸੀ ਸਾਈਬਰ ਕ੍ਰਾਈਮ ਤੋਂ ਉਦੋਂ ਸਾਡੇ ਕਿਸ ਤਰ੍ਹਾਂ ਪਾਕਿਸਾਨ ਭਰਾ ਹੋਣ ਭਾਵੇਂ ਜਿਹੜੀ ਆਮ ਜਨਤਾ ਹੈ ਕਿਵੇਂ ਉਹਨਾਂ ਨੂੰ ਸਾਈਬਰ ਦੇ ਨਾਲ ਯੂ نو ਪਿੱਕਚਰ ਆ ਯਾਨ ਮੈਂ ਉਸੇ ਤੇ ਲਿਖਣੀ ਸ਼ੁਰੂ ਕੀਤੀ ਹੈ ਵਿੱਚ ਔਰ ਕਹਾਣੀ ਵੀ ਜਿਹੜਾ ਸਟਾਰਟ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ ਤਾਂ ਜੀ ਆਮ ਜਨਤਾ ਜਿਹੜੀ ਹਰ ਰੋਜ਼ ਸਾਈਬਰ ਦੇ ਇਹਨੂੰ ਤਕਲੀਫਾਂ ਤੋਂ ਗੁਜ਼ਰਦੀ ਹੈ ਉਹ ਕਿਸ ਤਰ੍ਹਾਂ ਨੂੰ ਕੱਢਿਆ ਜਾਵੇ ਤਾਂ ਪਹਿਲੀ ਫਿਲਮ ਇਸੇ ਲਈ ਨਾ ਡਾਇਰੈਕਟਲੀ ਇਸੇ ਲਈ ਕਰਨਾ ਚਾਹੁੰਦਾ ਕਿ ਤਾਂਕਿ ਉਹ ਦੱਸ ਸਕੇ ਲੋਕਾਂ ਨੂੰ ਕੀ ਤਕਲੀਫਾਂ ਹੁੰਦੀਆਂ ਨੇ ਔਰ ਜੋ ਪਿੱਕਚਰ ਆਊਗੀ ਦਰਸ਼ਕ ਨੂੰ ਆਈ ਹੋਪ ਕਿ ਯੋ ਯੂ ਨੋ ਕੰਦੇਨਾ ਫਤਿਹ ਦੀ ਫਤਿਹ ਹੋਣੀ ਜ਼ਰੂਰੀ ਔਰ ਵਾਹਿਗੁਰੂ ਜਿੱਤੇ ਪਾਸ਼ਾ ਮੇਰਾ ਰੱਖੇ ਕੰਦੇਨਾ ਵਾਹਿਗੁਰੂ ਜੀ ਦਾ ਖਾਲਸਾ ਜੀ ਸ੍ਰੀ ਵਾਹਿਗੁਰੂ ਦੀ ਫਤਿਹ ਇੱਥੇ ਆ ਕੇ ਕਿੰਨਾ ਕ ਮਨ ਨੂੰ ਸਕੂਨ ਮਿਲਦਾ ਕਿਉਂਕਿ ਜਦੋਂ ਵੀ ਅੱਛਾ ਲੱਗਦਾ ਮਿੰਨੂੰ ਹਮੇਸ਼ਾ ਮੈਂ ਕਹਿੰਦਾ ਜ਼ਿੰਦਗੀ ਜੋ ਵੀ ਮੈਂ ਵੱਡਾ ਕੰਮ ਕੀਤਾ ਹਮੇਸ਼ਾ ਸਹੀ ਸ਼ੁਰੂਆਤ ਤੋਂ ਕੀਤਾ ਔਰ ਜਦੋਂ ਇੱਥੇ ਆ ਕੇ ਮੱਥਾ ਟੇਕਾਂਗੇ ਬਸ ਇਹੀ ਅਰਦਾਸ ਮੰਨੂਗਾ ਕਿ ਜਿਵੇਂ ਉਹਨਾਂ ਨੇ ਗਾਈਡ ਕਰਦੇ ਕਰਦੇ ਅੱਜ ਸਾਨੂੰ ਇੱਥੇ ਵਾਪਸ ਲਿਆ ਕੇ ਖੜਾ ਕੀਤਾ ਹੈ ਯੋਧਾ ਫਾਦਰ ਟੂ ਦੀ ਅਸੀਂ ਸ਼ੂਟਿੰਗ ਸ਼ੁਰੂ ਕਰੀਏ ਜਿਹੜੀ ਬਹੁਤ ਜਲਦ ਸ਼ੁਰੂ ਹੋਏਗੀ ਉਹਦੀ ਸ਼ੁਰੂਆਤ ਵੀ ਇੱਥੇ ਸ਼ੁਰੂ ਕਰਾਂਗੇ ਤੁਸੀਂ ਸਾਊਥ 'ਚ ਵੀ ਬਾਲੀਵੁੱਡ 'ਚ ਵੀ ਪੰਜਾਬੀ ਮੁੰਡਿਓ ਤੁਸੀਂ ਪੰਜਾਬ ਨਾਲ ਬਿਲੋਂਗ ਕਰਦੇ ਹੋ ਕੋਈ ਪੰਜਾਬ ਲਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਪੰਜਾਬ ਲਈ ਭਾਈ ਮੈਂ ਇੱਥੋਂ ਤਾਂ ਹੀ ਕਹ ਜਿਹੜੀ ਮੇਰੀ ਪਹਿਲੀ ਫਿਲਮ ਸ਼ੁਰੂ ਹੋਈ ਉਹ ਪੰਜਾਬ ਤੋਂ ਹੀ ਸ਼ੁਰੂ ਹੋਈ ਪੰਜਾਬ ਦੇ ਲੋਕਾਂ ਦੀ ਕਹਾਣੀ ਇਨਫੈਕਟ ਬਿੰਯੂਟੀ ਲੋ ਭਾਈ ਜਿਹਨੇ ਰੋਲ ਕੀਤਾ ਸੀ ਉਹਦੇ ਸਾਥ ਦਾ ਔਰ ਮੈਨੂੰ ਲੱਗਦਾ ਕਿ ਮੈਂ ਜੋ ਵੀ ਬਣਾਦਾ ਰਹੂੰਗਾ ਪਰ ਜੋ ਵੀ ਲਿਖਦਾ ਰਵਾਂਗਾ ਕਿ ਕਿਤੇ ਨਾ ਕਿਤੇ ਕਨੈਕਸ਼ਨ ਪੰਜਾਬ ਨਾਲ ਹੋਣਾ ਜ਼ਰੂਰੀ ਹੈ ਕਿਉਂਕਿ ਪੰਜਾਬ ਤੋਂ ਬਿਨਾ ਜ਼ਿੰਦਗੀ ਨਹੀਂ ਔਰ ਪੰਜਾਬ ਤੋਂ ਬਿਨਾ ਇਹ ਫਿਲਮੀ ਦੁਨੀਆ ਮੇਰੇ ਲਈ ਤਾਂ ਨਹੀਂ ਹੈ। ਕਿਸਾਨ ਆਗੂ ਜਗਜੀਤ ਢੱਲੇਵਾਲ ਜੀ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ ਤੁਸੀਂ ਫਿਲਮਾਂ ਦੇ ਵਿੱਚ ਵੀ ਕਾਫੀ ਰੋਲ ਵਧੀਆ ਕਰਦੇ ਕਿਉਂਕਿ ਜਿਹੜੇ ਹੀਰੋ ਹੁੰਦੇ ਨੇ ਉਹ ਸਰਮਾਇਆ ਹੁੰਦੇ ਨੇ ਉਹ ਜਿਹੜੀ ਜਨਤਾ ਨੇ ਸਰਮਾਇਆ ਹੁੰਦਾ ਜਨਤਾ ਉਹਨਾਂ ਨੂੰ ਦੇਖ ਕੇ ਰੋਲ ਮਾਡਲ ਹੁੰਦੀ ਹੈ ਜਿਵੇਂ ਕਿਸਾਨ ਆਗੂ ਬੈਠਾ ਕੀ ਕਹਿਣਾ ਚਾਹੋਗੇ ਕਿਸਾਨਾਂ ਦੇ ਹੱਕ ਦੇ ਵਿੱਚ ਬਈ ਕਿਸਾਨ ਭਰਾਵਾਂ ਲਈ ਹਮੇਸ਼ਾ ਬਿਲੋ ਉਹਨਾਂ ਲਈ ਹਮੇਸ਼ਾ ਖੁਸ਼ੀ ਆ ਮੰਦੇ ਹਮੇਸ਼ਾ ਮੈਂ ਆ ਵੀ ਕਹਿਣਾ ਵੇ ਇਨ ਫੈਕਟ ਜਿਹੜੀ ਅਸੀਂ ਫਿਲਮ ਵੀ ਬਣਾ ਰਹੇ ਹਾਂ ਫਤਿਹ ਉਹਦੇ ਚ ਵੀ ਇਹ ਹੈ ਜੋ ਵੀ ਫਿਲਮ ਦੀ ਜਿੰਨੀ ਵੀ ਕਮਾਈ ਹੋਊਗੀ ਬੰਦੇ ਹਿੱਸੇ ਦੀ ਸਾਰੀ ਯੂ ਨੋ ਅਸੀਂ ਦਾ ਨਹੀਂ ਕਰਾਂਗੇ ਚਾਹੇ ਉਹ ਸਾਡੇ ਕਿਸਾਨ ਭਰਾ ਹੋਣ ਚਾਹੇ ਉਹ ਜ਼ਰੂਰਤਮੰਦ ਬੱਚੇ ਹੋਣ ਜਾਂ ਨਸ਼ੇ ਬੀੜਿਤ ਲੋਕਾ ਹੋਣ ਉਹਨਾਂ ਦੀ ਵੀ ਸੇਵਾ ਦੇ ਵਿੱਚ ਹਰ ਇੱਕ ਜਿਹੜਾ ਰੁਪਿਆ ਫਿਲਮ ਕਮਾਉਗੀ ਫਤਿਹ ਉਹਨਾਂ ਦੀ ਚਰਣਾ ਚ ਯੂ ਨੋ ਅਸੀਂ ਵਕਸ਼ਾਂ ਠੀਕ ਹੈ ਥੈਂਕ ਯੂ ਸੋ ਮਚ ਥੈਂਕ ਯੂ ਤੁਹਾਨੂੰ ਸਾਰਿਆਂ ਨੂੰ ਸਵਾਗਤ ਹੈ